ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਣਾ ਚੈਨਲ ਦਾ ਨਾਮ ਹੈਗਾ ਜਵੰਦਾ ਸਬਜੀਵਾਲਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਆਪਾਂ ਨੂੰ ਦੇਖਦੇ ਆ, ਸੋ ਆਪਾਂ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਰੋਜ਼ ਇੱਕ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਸਬਜ਼ੀਆਂ ਦੀ, ਕੀ ਕੀ ਰੇਟ ਨੇ, ਕਿੱਥੋਂ ਕਿੱਥੋਂ ਆਪਾਂ ਮੰਡੀ 'ਚੋਂ ਕਿਹੜੀ ਕਿਹੜੀ ਸਬਜ਼ੀ ਲਿਆਉਂਦੇ ਆ ਤੇ ਕਿਹੜੀ ਕਿਹੜੀ ਆਪਣੇ ਕੋਲੇ ਆਪਣੇ ਘਰ ਦੀ ਹੈ। ਸੋ ਸਾਰੇ ਵੀਰਾਂ ਨੇ ਆਪਾਂ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆ ਆਪਣੇ ਕੋਲੇ ਸਬਜ਼ੀਆਂ ਨੇ ਜੀ, ਕੁਛ ਕੁ ਆਪਣੇ ਕੋਲੇ ਘਰ ਦੀਆਂ ਹੁੰਦੀਆਂ ਨੇ, ਕੁਛ ਕੁ ਮੰਡੀ ਦੀਆਂ ਹੁੰਦੀਆਂ ਨੇ। ਤੁਹਾਨੂੰ ਦੱਸਿਆ ਕਰਾਂਗੇ ਆਪਣੇ ਕੋਲੇ ਕਿਹੜੀ ਘਰ ਦੀ ਆ। ਭਿੰਡੀ ਹੈ, ਜਿਵੇਂ ਤੋਰੀ ਹੋ ਗਈ, ਕੱਦੂ ਹੋ ਗਿਆ। ਬਾਕੀ ਇਹ ਸਮਾਨ ਆਪਣੇ ਕੋਲੇ ਮੰਡੀ ਦਾ ਹੈਗਾ। ਸੋ ਇਹ ਸ਼ਾਹੀ ਸਮਾਧਾਂ ਦੇ ਸਾਹਮਣੇ ਆ ਸੰਗਰੂਰ। ਸੋ ਸਾਰਿਆਂ ਨੂੰ ਬੇਨਤੀ ਹੈ, ਆਲੂ ਪਿਆਜ਼ ਪਿਆ ਇੱਧਰ ਵੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਵੀਰ ਬਣ ਕੇ ਸਾਰੇ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ। ਆ ਇੱਥੇ ਆਪਣਾ ਅੱਡਾ ਲੱਗਿਆ ਹੋਇਆ।